ਕਿਤਾਬ ਸੰਖੇਪ ਜੀਵਨੀ ਸ੍ਰੀ ਗੁਰੂ ਅਰਜਨ ਦੇਵ ਜੀ ਸ਼ਹੀਦਾਂ ਦੇ ਸਰਤਾਜ, ਬਾਣੀ ਦੇ ਬੋਹਿਥ, ਗੁਰੂ ਗ੍ਰੰਥ ਸਾਹਿਬ ਜੀ ਦੇ ਸੰਪਾਦਕ, ਲੇਖਕ ਮੁਖਤਾਰ ਸਿੰਘ ਗੁਰਾਇਆ। ਸੁਲਤਾਨਪੁਰ ਲੋਧੀ ਆਦਿ ਜਾਣਾ। ਬਾਰਠ ਸਾਹਿਬ ਤੋਂ ਚੱਲ ਗੁਰੂ ਜੀ ਦਰਿਆ ਬਿਆਸ ਦੇ ਕੰਢੇ-ਕੰਢੇ ਪਿੰਡਾਂ ਵਿੱਚ ਖੂਹ ਲਗਵਾਉਂਦੇ। ਜਿੱਥੇ ਵੱਡੇ ਖੂਹ ਦੀ ਲੋੜ ਹੁੰਦੀ, ਉੱਥੇ ਵੱਡਾ ਖੂਹ ਲਗਵਾ ਕੇ ਕਈ ਥਾਈਂ ਹਰਟ ਲਗਵਾ ਦਿੰਦੇ, ਧਰਮਸਾਲਾ ਬਣਾਉਂਦੇ ਤੇ ਲੋਕਾਂ ਨੂੰ ਕਬਰਾਂ, ਮੜ੍ਹੀਆਂ ਤੇ ਮੱਠਾਂ ਦੀ ਪੂਜਾ ਤੋਂ ਵਰਜਦੇ। ਇਸ ਤਰ੍ਹਾਂ ਬਕਾਲਾ ਤੋਂ ਹੁੰਦੇ ਹੋਏ ਗੋਇੰਦਵਾਲ ਦਾ ਪੱਤਣ ਪਾਰ ਕਰਕੇ ਸੁਲਤਾਨਪੁਰ ਪੁੱਜੇ। ਸੁਲਤਾਨਪੁਰ ਲੋਧੀ ਵਿਖੇ ਬੜੇ ਨਾਮਵਰ ਸੇਵਾ 'ਚ ਨਿਪੁੰਨ ਸਿੱਖ ਚੋਖੀ ਗਿਣਤੀ 'ਚ ਸੇਵਾ ਦੇ ਕਾਰਜ ਵਿੱਚ ਜੁਟੇ ਰਹਿੰਦੇ ਸਨ। ਇਸ ਲਈ ਭਾਈ ਰਵਿਦਾਸ ਜੀ ਨੇ ਨਗਰ ਨੂੰ ਭਗਤ ਭੰਡਾਰਾ ਕਿਹਾ ਸੀ। ਇੱਥੇ ਇਸ ਤਰ੍ਹਾਂ ਦੇ ਨਾਮਵਰ ਸਿੱਖ ਸਨ ਜੋ ਗੁਰੂ ਅਮਰਦਾਸ ਜੀ ਦੇ ਸਮੇਂ ਤੋਂ ਗੁਰੂ ਦਰਬਾਰ ਦੀ ਹਾਜ਼ਰੀ ਭਰ ਰਹੇ ਸਨ। ਉਹ ਗੁਰੂ ਜੀ ਨੂੰ ਅੱਗੋਂ ਲੈਣ ਆਏ। ਗੁਰੂ ਜੀ ਦੇ ਉੱਥੇ ਜਾਣ ਦਾ ਸੇਵਕ ਸਿੱਖਾਂ ਨੂੰ ਇੰਨਾ ਚਾਅ ਚੜ੍ਹਿਆ ਕਿ ਉਹਨਾਂ ਗੁਰੂ ਜੀ ਨੂੰ ਉੱਥੇ ਹੀ ਪੱਕਾ ਟਿਕਾਵਾ ਕਰਨ ਲਈ ਬੇਨਤੀ ਕੀਤੀ। ਵੇਈਂ ਨਦੀ ਅਤੇ ਹੱਟ ਸਾਹਿਬ ਦੇ ਸਥਾਨ ਆਪਣੇ ਹੱਥੀਂ ਗੁਰੂ ਜੀ ਨੇ ਵੱਡੇ ਕਰਵਾਏ। ਉੱਥੇ ਹੀ ਡੱਲਾ ਪਿੰਡ ਦੀ ਸੰਗਤ ਆਪ ਜੀ ਨੂੰ ਪਿੰਡ ਲੈ ਜਾਣ ਲਈ ਆਈ। ਭਾਈ ਗੁਰਦਾਸ ਜੀ ਨੇ ਡੱਲਾ ਦੀ ਸੰਗਤ ਨੂੰ ਭਾਰੀ ਸੰਗਤ ਕਹਿ ਕੇ ਨਿਵਾਜਿਆ। ਡੱਲਾ ਵਿਖੇ ਹੀ ਜਲੰਧਰ ਦੇ ਨਵਾਬ ਸੱਯਦ ਅਜ਼ੀਮ ਖਾਂ ਨੇ ਦਰਸ਼ਨ ਕੀਤੇ। ਨਵਾਬ ਦੇ ਪ੍ਰਸ਼ਨ ਇੱਕ ਮਜ਼ਹਬ ਕਿਹੜਾ ਚੰਗਾ ਹੈ, ਦੇ ਉੱਤਰ ਵਿੱਚ ਗੁਰੂ ਜੀ ਨੇ ਫਰਮਾਇਆ, ਜਿਨ੍ਹਾਂ ਦੇ ਭਰਮ ਮਿਟ ਜਾਂਦੇ ਹਨ, ਉਹਨਾਂ ਲਈ ਅੱਲ੍ਹਾ ਤੇ ਪਾਰਬ੍ਰਹਮ ਵਿੱਚ ਕੋਈ ਫ਼ਰਕ ਨਹੀਂ ਰਹਿੰਦਾ। ਭਗਤੀ ਜਾਂ ਬੰਦਗੀ ਉਸ ਦੀ ਮਿਹਰ ਨਾਲ ਹੀ ਮਿਲਦੀ ਹੈ। ਸੱਯਦ ਅਜ਼ੀਮ ਖਾਂ ਨੇ ਬੇਨਤੀ ਕੀਤੀ ਕਿ ਜਲੰਧਰ ਨੇੜੇ ਉਸ ਦੀ ਨਿੱਜੀ ਜ਼ਮੀਨ ਵਿੱਚ ਧਰਮਸਾਲ, ਮਹੱਲ ਤੇ ਦੀਵਾਨਖਾਨਾ ਬਣਾਓ। ਭਾਈ ਮੰਝ ਦੇ ਪ੍ਰਚਾਰ ਸਦਕਾ ਸਿੱਖੀ ਲਈ ਸੁਖਾਵਾਂ ਮਾਹੌਲ ਬਣ ਚੁੱਕਾ ਸੀ। ਕਰਤਾਰਪੁਰ ਜਲੰਧਰ ਨਗਰ ਵਸਾਉਣਾ। ਗੁਰੂ ਜੀ ਨੇ ਜ਼ਮੀਨ ਖਰੀਦ ਕੇ ਕਰਤਾਰਪੁਰ ਨਗਰ ਬਣਾਇਆ ਸੀ ਤਾਂ ਜੋ ਪਿੱਛੋਂ ਕੋਈ ਅੜਿੱਕਾ ਨਾ ਪਵੇ। ਕਰਤਾਰਪੁਰ ਦੀ ਨੀਂਹ ਗੁਰੂ ਜੀ ਨੇ ਦਸੰਬਰ ਪੰਦਰਾਂ ਸੌ ਚੁਰਾਨਵੇਂ ਈਸਵੀ ਨੂੰ ਰੱਖੀ। ਮਗਰੋਂ ਜਲੰਧਰ ਦੇ ਨਵਾਬ ਨਾਸਰਦੀਨ ਨੇ ਸੰਨ ਸਤਾਰਾਂ ਸੌ ਚੁਰੰਜਾ ਨੂੰ ਸ਼ਹਿਰ ਦੇ ਕੁਝ ਹਿੱਸੇ 'ਤੇ ਕਬਜ਼ਾ ਕਰਕੇ ਸੋਢੀ ਵਡਭਾਗ ਸਿੰਘ ਨੂੰ ਉੱਥੋਂ ਕੱਢਿਆ, ਪਰ ਦੋ ਸਾਲ ਬਾਅਦ ਹੀ ਖਾਲਸੇ ਨੇ ਨਾਸਰਦੀਨ ਨੂੰ ਮਾਰ ਮੁਕਾਇਆ। ਗੁਰੂ ਜੀ ਨੇ ਮਾਤਾ ਗੰਗਾ ਦੇ ਨਾਮ 'ਤੇ ਖੂਹ ਲਗਵਾਇਆ, ਜਿਸ ਦਾ ਨਾਂ ਗੰਗਸਰ ਰੱਖਿਆ ਅਤੇ ਵਰ ਬਖਸ਼ਿਆ ਕਿ ਇਸ ਇਸ ਖੂਹ 'ਤੇ ਕੀਤਾ ਇਸ਼ਨਾਨ ਹੀ ਗੰਗਾ ਦੇ ਇਸ਼ਨਾਨ ਦੇ ਬਰਾਬਰ ਹੋਵੇਗਾ। ਕਰਤਾਰਪੁਰ ਦੀ ਉਸਾਰੀ ਲਈ ਗੁਰੂ ਜੀ ਨੇ ਭਾਈ ਕਲਿਆਣਾ ਜੀ, ਭਾਈ ਧੀਰ ਜੀ, ਭਾਈ ਮਹੇਸ਼ ਜੀ ਅਤੇ ਭਾਈ ਭਗਤੂ ਜੀ ਦੀ ਜ਼ਿੰਮੇਵਾਰੀ ਲਗਾਈ। ਗੁਰੂ ਜੀ ਨੇ ਬ੍ਰਾਹਮਣਾਂ ਦੀ ਕੋਈ ਵੀ ਮੰਦੀ ਰੀਤ ਅਪਣਾਉਣ ਦੀ ਮਨਾਹੀ ਕੀਤੀ। ਅਤੇ ਸੇਵਾ ਸਿਮਰਨ ਨੂੰ ਅਪਣਾਉਣ ਦੀ ਤਾਕੀਦ ਕੀਤੀ। ਕਰਤਾਰਪੁਰ ਤੋਂ ਅੰਮ੍ਰਿਤਸਰ ਵਾਪਸੀ। ਗੁਰੂ ਜੀ ਦਾ ਕੁਝ ਚਿਰ ਉੱਧਰ ਹੀ ਵਿਚਰਨ ਦਾ ਵਿਚਾਰ ਸੀ, ਪਰ ਅੰਮ੍ਰਿਤਸਰ ਤੋਂ ਖ਼ਬਰਾਂ ਪੁੱਜੀਆਂ ਕਿ ਬਾਬਾ ਪ੍ਰਿਥੀ ਚੰਦ ਫੇਰ ਕੋਝੀਆਂ ਹਰਕਤਾਂ ਕਰ ਰਿਹਾ ਹੈ। ਭਾਵੇਂ ਉਸ ਦੀ ਕੋਈ ਵੀ ਚਾਲ ਸਫਲ ਨਹੀਂ ਹੋ ਰਹੀ ਸੀ। ਪ੍ਰਿਥੀ ਚੰਦ ਦੀ ਪਤਨੀ ਬੀਬੀ ਕਰਮੋ ਪ੍ਰਿਥੀ ਚੰਦ ਤੋਂ ਵੀ ਕਿਤੇ ਵੱਧ ਕੇ ਈਰਖਾਲੂ ਸੀ।
ਪ੍ਰਿਥੀ ਚੰਦ ਉਸ ਨੂੰ ਕਹਿੰਦਾ ਰਹਿੰਦਾ ਸੀ ਕਿ ਗੁਰੂ ਅਰਜਨ ਦੇਵ ਜੀ ਤੋਂ ਬਾਅਦ ਗੁਰਗੱਦੀ ਦਾ ਵਾਰਸ ਉਸ ਦਾ ਪੁੱਤਰ ਮਿਹਰਬਾਨ ਹੀ ਬਣਨ ਵਾਲਾ ਹੈ। ਇਸ ਪੱਖੋਂ ਉਸ ਨੂੰ ਕੋਈ ਦੁਬਿਧਾ 'ਚ ਪੈਣ ਦੀ ਲੋੜ ਨਹੀਂ, ਕਿਉਂਕਿ ਅਰਜਨ ਬੇਔਲਾਦ ਹਨ। ਗੁਰੂ ਅਰਜਨ ਬੇਔਲਾਦ ਹਨ। ਇੱਕ ਦਿਨ ਮਾਤਾ ਗੰਗਾ ਜੀ ਕੇਸੀ ਇਸ਼ਨਾਨ ਕਰਕੇ ਵਾਲ ਸੁਕਾਉਣ ਲਈ ਵਾਲਾਂ ਨੂੰ ਝਾੜ ਰਹੇ ਸਨ ਕਿ ਕੁਝ ਛਿੱਟਾਂ ਬੀਬੀ ਕਰਮੋ 'ਤੇ ਪੈ ਗਈਆਂ, ਜਿਸ ਕਾਰਨ ਉਸ ਨੇ ਮਾਤਾ ਗੰਗਾ ਜੀ ਨੂੰ ਵੀ ਜਲੀਆਂ ਕੱਟੀਆਂ ਸੁਣਾਈਆਂ ਤੇ ਉਹਨਾਂ ਨੂੰ ਬੇਔਲਾਦ ਹੋਣ ਦਾ ਮਿਹਣਾ ਵੀ ਮਾਰਿਆ। ਜਦੋਂ ਗੁਰੂ ਜੀ ਅੰਮ੍ਰਿਤਸਰ ਪੁੱਜੇ ਤਾਂ ਮਾਤਾ ਗੰਗਾ ਜੀ ਨੇ ਸਾਰੀ ਗੱਲ ਬਾਰੇ ਦੱਸਿਆ। ਗੁਰੂ ਜੀ ਨੇ ਧੀਰਜ ਰੱਖਣ ਲਈ ਕਿਹਾ ਅਤੇ ਸਮਝਾਇਆ ਕਿ ਗੁਰੂ ਨਾਨਕ ਦੇ ਘਰ ਵਿੱਚ ਕਿਸੇ ਵੀ ਚੀਜ਼ ਦੀ ਥੁੜ ਨਹੀਂ, ਬਸ ਧੀਰਜ ਰੱਖਣ ਦੀ ਲੋੜ ਹੈ। ਬਾਬਾ ਬੁੱਢਾ ਜੀ ਨੂੰ ਉਚੇਚਾ ਮਿਲਣ ਜਾਣਾ। ਇੱਧਰ ਬਾਬਾ ਬੁੱਢਾ ਜੀ ਬੀੜ ਵਿੱਚ ਗੁਰੂ ਘਰ ਦੇ ਮਾਲ ਡੰਗਰ ਦੀ ਸੰਭਾਲ ਕਰਦੇ ਸਨ। ਗੁਰੂ ਜੀ ਗੁਰੂ ਅਰਜਨ ਦੇਵ ਜੀ ਅਚਾਨਕ ਅੰਮ੍ਰਿਤਸਰ ਆਏ ਤੇ ਅਗਲੇ ਦਿਨ ਹੀ ਮਾਤਾ ਗੰਗਾ ਜੀ ਨੂੰ ਨਾਲ ਲੈ ਬਾਬਾ ਬੁੱਢਾ ਜੀ ਵੱਲ ਚੱਲ ਪਏ। ਗੁਰੂ ਜੀ ਦੇ ਦਰਸ਼ਨ ਨੂੰ ਆਈਆਂ ਸੰਗਤਾਂ ਪਿੱਛੇ-ਪਿੱਛੇ ਹੋ ਤੁਰੀਆਂ, ਜਿਸ ਨਾਲ ਵਹੀਰ ਕਾਫ਼ੀ ਵੱਡੀ ਹੋ ਗਈ। ਵਹੀਰ ਵਿੱਚ ਰੱਥ, ਗੱਡੇ ਤੇ ਘੋੜੇ ਸ਼ਾਮਲ ਸਨ, ਜਿਸ ਨਾਲ ਕਾਫ਼ੀ ਧੂੜ ਉੱਡ ਰਹੀ ਸੀ। ਬਾਬਾ ਜੀ ਧੂੜ ਉੱਡਦੀ ਵੇਖ ਕੇ ਕਹਿਣ ਲੱਗੇ ਕਿ ਇਹ ਕੈਸੀਆਂ ਭਾਜੜਾਂ ਪਈਆਂ ਹਨ। ਜਦ ਬਾਬਾ ਜੀ ਨੂੰ ਦੱਸਿਆ ਗਿਆ ਕਿ ਗੁਰੂ ਜੀ ਮਾਤਾ ਗੰਗਾ ਜੀ ਨੂੰ ਨਾਲ ਲੈ ਕੇ ਉਹਨਾਂ ਨੂੰ ਮਿਲਣ ਆ ਰਹੇ ਸਨ, ਤਾਂ ਬਾਬਾ ਜੀ ਵਡੇਰੀ ਉਮਰ ਦੇ ਬਾਵਜੂਦ ਖੁਸ਼ੀ ਨਾਲ ਉੱਠ ਕੇ ਝੂਮਣ ਲੱਗ ਪਏ। ਜਦ ਮਾਤਾ ਜੀ ਦੇ ਨੇ ਆਉਣ ਦਾ ਮੰਤਵ ਦੱਸਿਆ ਤਾਂ ਕਹਿਣ ਲੱਗੇ ਕਿ ਤੁਹਾਡੇ ਘਰ ਵਿੱਚ ਇੱਕ ਮਹਾਂਬਲੀ ਯੋਧੇ ਦਾ ਜਨਮ ਹੋਵੇਗਾ। ਬਾਬਾ ਜੀ ਅਜੇ ਗੱਲ ਕਰ ਹੀ ਰਹੇ ਸੀ ਕਿ ਪਹਿਲਾਂ ਬੱਦਲ ਗਰਜੇ ਤੇ ਫਿਰ ਬਿਜਲੀ ਕੜਕੀ। ਇਸ ਤੋਂ ਖੁਸ਼ ਹੋ ਕੇ ਬਾਬਾ ਜੀ ਨੇ ਤਲਵਾਰ ਹੱਥ ਵਿੱਚ ਫੜੇਗਾ ਅਤੇ ਹਨੇਰੇ ਦੂਰ ਕਰੇਗਾ ਤੇ ਜ਼ਾਲਮਾਂ ਸਿਰ ਬਿਜਲੀ ਵਾਂਗ ਕੜਕੇਗਾ। ਫਿਰ ਪ੍ਰਸ਼ਾਦਾ ਛਕਦੇ ਸਮੇਂ ਬਾਬਾ ਜੀ ਨੇ ਮੁੱਕੀ ਮਾਰ ਕੇ ਗੰਢਾ ਭੰਨਿਆ ਤੇ ਨਾਲ ਹੀ ਬਚਨ ਕੀਤਾ ਕਿ ਇਹ ਬਾਲਕ ਜ਼ਾਲਮ ਮੁਗਲਾਂ ਮੁਗਲਾਂ ਦੇ ਸਿਰ ਇਸ ਤਰ੍ਹਾਂ ਭੰਨੇਗਾ। ਬਾਬਾ ਬੁੱਢਾ ਜੀ ਪਾਸੋਂ ਅਰਦਾਸ ਕਰਵਾਉਣ ਦਾ ਅਰਥ ਸੀ ਅਰਦਾਸ ਦੀ ਮਹਾਨਤਾ ਦੱਸਣਾ। ਉਹਨਾਂ ਬਾਬਾ ਜੀ ਨੂੰ ਇਹ ਵੀ ਕਹਿ ਦਿੱਤਾ ਕਿ ਬਾਬਾ ਜੀ, ਤੁਸੀਂ ਮਹਾਨ ਹੋ, ਜਿਨ੍ਹਾਂ ਗੁਰੂ ਨਾਨਕ ਸਾਹਿਬ ਦੇ ਦਰਸ਼ਨ ਕੀਤੇ ਹੋਏ ਹਨ। ਗੁਰੂ ਪਰਿਵਾਰ ਦਾ ਵਡਾਲੀ ਜਾਣਾ। ਬੀੜ ਤੋਂ ਮੁੜਦੇ ਸਾਰ ਅਗਲੇ ਦਿਨ ਗੁਰੂ ਜੀ ਨੇ ਮਾਤਾ ਗੰਗਾ ਜੀ ਨੂੰ ਵਡਾਲੀ ਭੇਜ ਦਿੱਤਾ ਅਤੇ ਉੱਥੇ ਪਰਿਵਾਰ ਦੇ ਰਹਿਣ ਵਾਸਤੇ ਇੱਕ ਚੰਗੀ ਹਵੇਲੀ ਖਾਲੀ ਕਰਵਾ ਦਿੱਤੀ। ਅੰਮ੍ਰਿਤਸਰ ਤੋਂ ਇਹ ਪਿੰਡ ਪੰਜ ਕੁ ਮੀਲ ਦੀ ਦੂਰੀ 'ਤੇ ਸਥਿਤ ਸੀ। ਇੱਥੋਂ ਦੀ ਸਾਰੀ ਸੰਗਤ ਗੁਰੂ ਘਰ ਦੀ ਸ਼ਰਧਾਲੂ ਸੀ। ਇਸ ਹਵੇਲੀ ਵਿੱਚ ਹੀ ਦੋ ਜੂਨ ਪੰਦਰਾਂ ਸੌ ਪਚਾਨਵੇਂ ਈਸਵੀ ਨੂੰ ਬਾਲਕ ਹਰਗੋਬਿੰਦ ਜੀ ਦਾ ਜਨਮ ਹੋਇਆ। ਗੁਰੂ ਜੀ ਨੇ ਸ਼ੁਕਰਾਨੇ ਦੇ ਸ਼ਬਦ ਉਚਾਰੇ ਕਿ ਇਹ ਸਭ ਗੁਰੂ ਨਾਨਕ ਦੇਵ ਜੀ ਦੀ ਬਖਸ਼ਿਸ਼ ਹੈ। ਬਾਲਕ ਨੂੰ ਗੋਦ ਲੈ ਗੁਰੂ ਹਰਗੋਬਿੰਦ ਨਾਮ ਰੱਖਿਆ ਤੇ ਅਸੀਸ ਦਿੱਤੀ। ਵੱਡੀ ਆਰਜਾ ਹਰਗੋਬਿੰਦ ਕੀ ਸੂਖ ਮੰਗਲ ਕਲਿਆਣ ਵਿਚਾਰਿਆ। ਅੰਗ ਅੱਠ ਸੌ ਛੇ। ਬਾਬਾ ਬੁੱਢਾ ਜੀ ਨੇ ਗੋਦ ਲੈ ਕੇ ਬਚਨ ਕੀਤੇ ਕਿ ਇਹ ਦੁਸ਼ਟਾਂ ਨੂੰ ਪਛਾੜੇਗਾ, ਗੁਣਾਂ ਦਾ ਗਾਹਕ ਹੋਵੇਗਾ, ਸੂਰਮਿਆਂ ਦੀ ਫੌਜ ਬਣਾਏਗਾ ਅਤੇ ਆਪੂੰ ਮਹਾਂਬਲੀ ਹੋਵੇਗਾ। ਇਲਾਕੇ ਵਿੱਚ ਪਾਣੀ ਦੀ ਥੁੜ ਦੂਰ ਕਰਨ ਲਈ ਗੁਰੂ ਜੀ ਨੇ ਛੇਹਰਟਾ ਖੂਹ ਦੀ ਉਸਾਰੀ ਕਰਵਾਈ।
ਦੂਰੋਂ ਦੂਰ ਖੁਰਾਸਾਨ, ਕਾਬਲ, ਕਸ਼ਮੀਰ, ਪਿਸ਼ੌਰ, ਦਿੱਲੀ, ਢਾਕਾ, ਆਗਰਾ ਆਦਿ ਤੋਂ ਬਾਲਕ ਦੇ ਦਰਸ਼ਨਾਂ ਨੂੰ ਸੰਗਤਾਂ ਆਈਆਂ। ਪ੍ਰਿਥੀ ਚੰਦ ਵਧਾਈ ਦੇਣ ਨਹੀਂ ਆਇਆ, ਪਰ ਗੁਰੂ ਜੀ ਨੇ ਉਸ ਦਾ ਅਦਬ ਕਰਨਾ ਕਦੇ ਨਾ ਛੱਡਿਆ। ਬਾਲਕ ਹਰਗੋਬਿੰਦ ਜੀ ਨੂੰ ਮਾਰਨ ਦੀਆਂ ਸਾਜ਼ਿਸ਼ਾਂ। ਪ੍ਰਿਥੀ ਚੰਦ ਤੇ ਬੀਬੀ ਕਰਮੋ ਦੇ ਨਿਸ਼ਾਨੇ 'ਤੇ ਬਾਲਕ ਹਰਗੋਬਿੰਦ ਸੀ। ਪੁਰੋਹਿਤਾਂ ਦਾ ਨਿਸ਼ਾਨਾ ਹਰਿਮੰਦਰ ਸਾਹਿਬ ਸੀ। ਹਾਕਮਾਂ ਦਾ ਨਿਸ਼ਾਨਾ ਸ੍ਰੀ ਅੰਮ੍ਰਿਤਸਰ ਅਤੇ ਉਹ ਵਧਦੀ ਲਹਿਰ ਸੀ, ਜਿਸ ਨੂੰ ਸਭ ਹਿੰਦੂ, ਸਿੱਖ, ਮੁਸਲਮਾਨ ਅਪਣਾ ਰਹੇ ਸਨ। ਗੁਰੂ ਅਰਜਨ ਦੇਵ ਜੀ ਨੇ ਇਹਨਾਂ ਸਭ ਸਾਜ਼ਿਸ਼ਾਂ ਦਾ ਮੁਕਾਬਲਾ ਬੜੀ ਧੀਰਜ ਤੇ ਵਾਹਿਗੁਰੂ ਦੇ ਸ਼ੁਕਰਾਨੇ ਵਿੱਚ ਕੀਤਾ। ਅਜੇ ਗੁਰੂ ਜੀ ਵਡਾਲੀ ਵਿੱਚ ਹੀ ਸਨ ਕਿ ਪ੍ਰਿਥੀਏ ਤੇ ਉਸ ਦੀ ਪਤਨੀ ਕਰਮੋ ਵੱਲੋਂ ਉਹਨਾਂ ਨੂੰ ਬਚਪਨ ਵਿੱਚ ਮਾਰ ਮੁਕਾਉਣ ਲਈ ਚਾਰ ਵਾਰ ਕੋਸ਼ਿਸ਼ ਕੀਤੀ ਗਈ। ਪਹਿਲੀ ਵਾਰ ਸਪੇਰਾ ਭੇਜਿਆ ਕਿ ਬਾਲ ਹਰਗੋਬਿੰਦ ਦੇ ਕੋਲ ਜ਼ਹਿਰੀਲਾ ਸੱਪ ਇਸ ਡੰਗ ਢੰਗ ਨਾਲ ਛੱਡੇ, ਉਸ ਨੂੰ ਡੱਸ ਦੇਵੇ, ਪਰੰਤੂ ਜਿਉਂ ਹੀ ਸੱਪ ਹਰਗੋਬਿੰਦ ਜੀ ਦੇ ਨੇੜੇ ਲੱਗਾ, ਉਹਨਾਂ ਨੇ ਉਸ ਨੂੰ ਸਰੀਰ ਤੋਂ ਫੜ ਕੇ ਘੁੱਟ ਦਿੱਤਾ ਤੇ ਸੱਪ ਮਰ ਗਿਆ। ਸਪੇਰੇ ਨੇ ਸਾਰੀ ਸਾਜ਼ਿਸ਼ ਬਕ ਦਿੱਤੀ ਕਿ ਉਸ ਨੂੰ ਪ੍ਰਿਥੀ ਚੰਦ ਨੇ ਪੈਸੇ ਦੇ ਕੇ ਭੇਜਿਆ ਸੀ। ਦੂਸਰੀ ਵਾਰ ਪ੍ਰਿਥੀ ਚੰਦ ਨੇ ਇੱਕ ਫੱਤੋ ਨਾਂ ਦੀ ਦਾਈ ਨੂੰ ਦੋ ਸੌ ਰੁਪਏ ਦੇ ਕੇ ਭੇਜਿਆ ਕਿ ਥਣਾਂ ਨੂੰ ਜ਼ਹਿਰ ਲਾ ਕੇ ਬਾਲਕ ਦੇ ਮੂੰਹ ਵਿੱਚ ਪਾ ਦੇਵੇ। ਉਸ ਨੇ ਮਾਤਾ ਜੀ ਨਾਲ ਚੰਗੀ ਲਿਹਾਜ਼ ਬਣਾ ਲਈ ਤੇ ਬਾਲਕ ਨੂੰ ਕੋਠੇ 'ਤੇ ਲੈ ਗਈ ਅਤੇ ਜ਼ਹਿਰ ਵਾਲੇ ਥਣ ਬਾਲਕ ਦੇ ਮੂੰਹ ਵਿੱਚ ਪਾਉਣੇ ਚਾਹੇ, ਪਰ ਉਹ ਅੱਗਿਓਂ ਰੋਣ ਤੇ ਧੱਪੇ ਮਾਰਨ ਲੱਗ ਪਏ। ਰੌਲਾ ਸੁਣ ਕੇ ਮਾਤਾ ਜੀ ਤੇ ਹੋਰ ਸਿੱਖ ਉੱਥੇ ਆ ਗਏ ਤਾਂ ਉਸ ਨੇ ਸਾਰੀ ਕਥਾ ਦੱਸ ਦਿੱਤੀ। ਉਸ ਦੇ ਥਣਾਂ ਨੂੰ ਜ਼ਹਿਰ ਲੱਗ ਜ਼ਹਿਰ ਉਸ ਨੂੰ ਚੜ੍ਹ ਗਿਆ ਤੇ ਉਸ ਦੀ ਮੌਤ ਹੋ ਗਈ। ਗੁਰੂ ਜੀ ਨੂੰ ਜਦ ਇਸ ਘਟਨਾ ਦਾ ਪਤਾ ਲੱਗਾ ਤਾਂ ਉਹਨਾਂ ਸ਼ੁਕਰਾਨੇ ਦਾ ਸ਼ਬਦ ਉਚਾਰਿਆ: ਗੁਰ ਪੂਰੇ ਰਾਖਿਆ ਦੇ ਹੱਥ, ਪ੍ਰਗਟ ਭਇਆ ਜਨ ਕਾ ਪ੍ਰਤਾਪ। ਅੰਗ ਤਿੰਨ ਸੌ ਛਿਆਨਵੇਂ। ਅੰਮ੍ਰਿਤਸਰ ਵਿਖੇ ਪ੍ਰਿਥੀਏ ਨੇ ਇਸ ਵਾਰੀ ਰੂਪੇ ਖਿਡਾਵੇ ਨੂੰ ਗੰਢਿਆ ਕਿ ਹਰਗੋਬਿੰਦ ਜੀ ਦੋ ਕੁ ਚਾਰ ਸਾਲਾਂ ਦੇ ਸਨ, ਨੂੰ ਦਹੀਂ ਵਿੱਚ ਜ਼ਹਿਰ ਮਿਲਾ ਕੇ ਦੇ ਦੇਵੇ। ਪਰ ਉਹਨਾਂ ਕਿਸੇ ਓਪਰੇ ਦੇ ਹੱਥੋਂ ਦਹੀਂ ਖਾਣ ਤੋਂ ਇਨਕਾਰ ਕਰ ਦਿੱਤਾ। ਇਸ ਰੌਲੇ ਗੋਲੇ ਵਿੱਚ ਦਹੀਂ ਥੱਲੇ ਡਿੱਗ ਗਿਆ, ਜਿਸ ਨੂੰ ਇੱਕ ਕੁੱਤੇ ਨੇ ਖਾ ਲਿਆ ਤੇ ਉਹ ਮਰ ਗਿਆ। ਰਸੋਈਏ ਨੇ ਵੀ ਦੱਸ ਦਿੱਤਾ ਕਿ ਇਹ ਕਾਰਾ ਉਸ ਕੋਲੋਂ ਪ੍ਰਿਥੀ ਚੰਦ ਨੇ ਕਰਵਾਇਆ ਸੀ। ਅਗਲੇ ਦਿਨ ਬ੍ਰਾਹਮਣ ਨੂੰ ਪੇਟ ਵਿੱਚ ਸੂਲ ਹੋਇਆ ਤੇ ਉਹ ਮਰ ਗਿਆ। ਗੁਰੂ ਅਰਜਨ ਦੇਵ ਜੀ ਨੇ ਪਾਪੀ ਬ੍ਰਾਹਮਣ ਬਾਰੇ ਆਖਿਆ ਕਿ ਲਾਲਚ ਪਿੱਛੇ ਆਪਣਾ ਈਮਾਨ ਵੇਚਣ ਵਾਲਿਆਂ ਦਾ ਇਹੀ ਹਾਲ ਹੁੰਦਾ ਹੈ। ਉਹਨਾਂ ਇੱਕ ਸ਼ਬਦ ਵੀ ਉਚਾਰਿਆ: ਲੇਪ ਨ ਲਾਗੋ ਤਿਲ ਕਾ ਮੂਲ, ਦੁਸ਼ਟ ਬ੍ਰਾਹਮਣ ਮੂਆ ਹੋਇ ਕੈ ਸੂਲ। ਹਰਿ ਜਨ ਰਾਖੇ ਪਾਰ ਬ੍ਰਹਮ ਆਪ, ਪਾਪੀ ਮੂਆ ਗੁਰ ਪ੍ਰਤਾਪ। ਰਹਾਉ। ਆਪਣਾ ਖਸਮ ਜਨ ਆਪ ਧਿਆਇਆ, ਇਆਣਾ ਪਾਪੀ ਉਹ ਆਪ ਪਚਾਇਆ। ਪ੍ਰਭ ਮਾਤ ਪਿਤਾ ਆਪਣੇ ਦਾਸ ਕਾ ਰਖਵਾਲਾ, ਨਿੰਦਕ ਕਾ ਮਾਥਾ ਈਹਾ ਊਹਾ ਕਾਲਾ। ਜਨ ਨਾਨਕ ਕੀ ਪਰਮੇਸ਼ਰ ਸੁਣੀ ਅਰਦਾਸ, ਮਲੇਛ ਪਾਪੀ ਪਚਿਆ ਭਇਆ ਨਿਰਾਸ। ਅੰਗ ਗਿਆਰਾਂ ਸੌ ਸੈਂਤੀ ਅਠੱਤੀ। ਚੌਥੀ ਵਾਰੀ ਪ੍ਰਿਥੀ ਚੰਦ ਨੇ ਬਾਲ ਹਰਗੋਬਿੰਦ ਜੀ ਨੇ ਨੰਦ ਰਾਮ ਨਾਂ ਦੇ ਹਾਣੀ ਨੂੰ ਉਸ ਦੇ ਚਾਚੇ ਦੇ ਰਾਹੀਂ ਸਿਖਾਲ ਲਿਆ ਤੇ ਉਸ ਦੀਆਂ ਦੋ ਜੇਬਾਂ ਵਿੱਚੋਂ ਇੱਕ ਵਿੱਚ ਚੰਗੀ ਸਾਫ਼ ਮਠਿਆਈ ਪਵਾ ਦਿੱਤੀ, ਦੂਸਰੀ ਵਿੱਚ ਜ਼ਹਿਰੀਲੀ। ਨਾਲ ਸਮਝਾ ਦਿੱਤਾ ਕਿ ਸਾਫ਼ ਮਠਿਆਈ ਆਪ ਖਾਈ ਜਾਵੇ ਤੇ ਜ਼ਹਿਰੀਲੀ ਹਰਗੋਬਿੰਦ ਜੀ ਨੂੰ ਖਵਾਈ ਜਾਵੇ। ਪਰ ਨੰਦ ਰਾਮ ਜ਼ਹਿਰੀਲੀ ਮਠਿਆਈ ਆਪ ਖਾ ਗਿਆ ਤੇ ਸਾਫ਼ ਹਰਗੋਬਿੰਦ ਜੀ ਨੂੰ ਖਵਾ ਦਿੱਤੀ। ਅਤੇ ਮਿੰਟਾਂ ਸਕਿੰਟਾਂ ਵਿੱਚ ਹੀ ਬੇਹੋਸ਼ ਹੋ ਕੇ ਡਿੱਗ ਪਿਆ ਅਤੇ ਸਵਾਸ ਪੂਰੇ ਹੋ ਗਏ। ਇੰਨੇ ਵਾਰ ਬਾਲ ਹਰ ਬਾਲਕ ਹਰਗੋਬਿੰਦ ਜੀ ਉੱਤੇ ਹੋਣ ਉਪਰੰਤ ਗੁਰੂ ਪਿਤਾ ਗੁਰੂ ਅਰਜਨ ਦੇਵ ਜੀ ਨੇ ਉਹਨਾਂ ਨੂੰ ਅੰਮ੍ਰਿਤਸਰ ਲੈ ਆਂਦਾ। ਇੱਧਰ ਸੰਗਤਾਂ ਨੇ ਪ੍ਰਿਥੀ ਚੰਦ ਨੂੰ ਐਨੀਆਂ ਲਾਹਨਤਾਂ ਪਾਈਆਂ ਕਿ ਉਸ ਨੂੰ ਹੀਣਤ ਭਰੀ ਸ਼ਰਮਿੰਦਗੀ ਨੇ ਉਸ ਦੇ ਸਹੁਰੇ ਪਿੰਡ ਵਿੱਚ।
ਉਸ ਦੇ ਸਹੁਰੇ ਸਹੁਰੇ ਪਿੰਡ ਵਿੱਚ ਹੇਹਰ ਜਾਣ ਲਈ ਮਜਬੂਰ ਕਰ ਦਿੱਤਾ। ਇੱਕ ਵਾਰ ਗੁਰੂ ਹਰਗੋਬਿੰਦ ਜੀ ਨੂੰ ਸੀਤਲਾ ਨਿਕਲੀ ਤਾਂ ਗੁਰੂ ਅਰਜਨ ਦੇਵ ਜੀ ਕਿਸੇ ਵਹਿਮ ਵਿੱਚ ਨਹੀਂ ਪਏ ਤੇ ਆਖਿਆ, ਵਾਹਿਗੁਰੂ ਨੇ ਆਪ ਹੀ ਸੀਤਲਾ ਤੋਂ ਬਚਾਇਆ ਹੈ। ਉਹਨਾਂ ਸ਼ੁਕਰਾਨੇ ਵਿੱਚ ਹੇਠ ਲਿਖਿਆ ਸ਼ਬਦ ਉਚਾਰਿਆ। ਨੇਤਰ ਪ੍ਰਗਾਸ ਕੀਆ ਗੁਰਦੇਵ, ਭਰਮ ਭਏ ਪੂਰਨ ਭਈ ਸੇਵ। ਰਹਾਉ। ਸੀਤਲਾ ਤੇ ਰਾਖਿਆ ਬਿਹਾਰੀ, ਪਾਰਬ੍ਰਹਮ ਪ੍ਰਭ ਕਿਰਪਾ ਧਾਰੀ। ਨਾਨਕ ਨਾਮ ਜਪੈ ਸੋ ਜੀਵੈ, ਸਾਧ ਸੰਗ ਹਰਿ ਅੰਮ੍ਰਿਤ ਪੀਵੈ। ਅੰਗ ਦੋ ਸੌ। ਅਤੇ ਸਦਾ ਸਦਾ ਹਰਿ ਜਾਪੇ, ਪ੍ਰਭ ਬਾਲਕ ਰਾਖੇ ਆਪੇ। ਸੀਤਲਾ ਠਾਕ ਰਹਾਈ, ਬਿਘਨ ਗਏ ਹਰਿ ਨਾਈ। ਮੇਰਾ ਪ੍ਰਭ ਹੋਆ ਸਦਾ ਦਿਆਲਾ, ਅਰਦਾਸ ਸੁਣੀ ਭਗਤ ਆਪਣੇ ਕੀ, ਸਭ ਜੀਅ ਦਇਆ ਕਿਰਪਾਲਾ। ਰਹਾਉ। ਅੰਗ ਛੇ ਸੌ ਸਤਾਈ। ਬਾਬਾ ਬੁੱਢਾ ਜੀ ਦੁਆਰਾ ਗੁਰੂ ਹਰਗੋਬਿੰਦ ਜੀ ਨੂੰ ਸਿੱਖਿਆ ਦੇਣੀ। ਜਦ ਗੁਰੂ ਹਰਗੋਬਿੰਦ ਜੀ ਪੰਜ ਸਾਲ ਦੇ ਹੋਏ ਤਾਂ ਗੁਰੂ ਅਰਜਨ ਦੇਵ ਜੀ ਨੇ ਬਾਬਾ ਬੁੱਢਾ ਜੀ ਨੂੰ ਬੇਨਤੀ ਕੀਤੀ ਕਿ ਉਹ ਵਿੱਦਿਆ ਦੇਣ ਦਾ ਕਾਰਜ ਸੰਭਾਲਣ। ਜਦ ਬਾਬਾ ਜੀ ਨੇ ਆਖਿਆ ਕਿ ਮੈਨੂੰ ਕੀ ਆਉਂਦਾ ਹੈ ਤਾਂ ਗੁਰੂ ਜੀ ਨੇ ਕਿਹਾ, ਜੋ ਤੁਹਾਨੂੰ ਆਉਂਦਾ ਹੈ ਉਹ ਹੋਰ ਕਿਸੇ ਨੂੰ ਨਹੀਂ ਆਉਂਦਾ। ਸ਼ਸਤਰ ਵਿੱਦਿਆ ਲਈ ਭਾਈ ਪਿਰਾਗਾ ਜੀ, ਘੋੜਸਵਾਰੀ ਤੇ ਹੋਰ ਯੁੱਧ ਵਿੱਦਿਆ ਲਈ ਭਾਈ ਗੰਗਾ ਸਹਿਗਲ ਅਤੇ ਗੁਰਬਾਣੀ ਲਈ ਭਾਈ ਗੁਰਦਾਸ ਜੀ ਨੂੰ ਜ਼ਿੰਮੇਵਾਰੀ ਦਿੱਤੀ ਗਈ। ਬੀਰਬਲ ਕੋਲ ਗੁਰੂ ਘਰ ਵਿਰੁੱਧ ਸ਼ਿਕਾਇਤ। ਪੁਰੋਹਿਤਾਂ ਨੇ ਆਗਰੇ ਜਾਂ ਬੀਰਬਲ, ਜੋ ਜਾਤ ਦਾ ਬ੍ਰਾਹਮਣ ਸੀ ਤੇ ਅਕਬਰ ਦੇ ਨੌ ਰਤਨਾਂ 'ਚ ਗਿਣਿਆ ਜਾਂਦਾ ਸੀ, ਪਾਸ ਸ਼ਿਕਾਇਤ ਕੀਤੀ ਕਿ ਗੁਰੂ ਗੁਰੂ ਘਰ ਪੁਰੋਹਿਤਵਾਦ ਦੇ ਵਿਰੁੱਧ ਵਿਚਾਰ ਨਿਰੰਤਰ ਕਰਦਾ ਰਹਿੰਦਾ ਹੈ। ਉਸ ਨੇ ਅੰਮ੍ਰਿਤਸਰ ਆ ਕੇ ਬੜੀਆਂ ਰੋਅਬ ਭਰੀਆਂ ਗੱਲਾਂ ਗੱਲਾਂ ਕੀਤੀਆਂ ਤੇ ਧਮਕੀ ਵੀ ਦਿੱਤੀ ਤੇ ਕਰ ਵੀ ਵਸੂਲ ਕਰਨਾ ਚਾਹਿਆ। ਗੁਰੂ ਜੀ ਨੇ ਧੀਰਜ ਨਾਲ ਆਖਿਆ ਕਿ ਇੱਥੇ ਕੋਈ ਕਾਰੋਬਾਰ ਜਾਂ ਵਪਾਰ ਨਹੀਂ ਹੁੰਦਾ, ਬਲਕਿ ਗੁਰੂ ਘਰ ਸਭ ਦਾ ਸਾਂਝਾ ਹੈ ਅਤੇ ਫ਼ਕੀਰਾਂ ਵਾਂਗ ਲੋਕ ਭਲਾਈ ਦੇ ਕੰਮ ਕਰਦਾ ਹੈ। ਕਰ ਦੀ ਵਸੂਲੀ ਜਾਂ ਰੋਅਬ-ਦਾਬ ਦੀਆਂ ਗੱਲਾਂ ਉਚਿਤ ਨਹੀਂ। ਜਦ ਬੀਰਬਲ ਨੇ ਹਮਲਾ ਆਦਿ ਕਰਨ ਦੀ ਧਮਕੀ ਦਿੱਤੀ ਤਾਂ ਗੁਰੂ ਜੀ ਨੇ ਫ਼ਰਮਾਇਆ ਕਿ ਜੋ ਕਰਤਾਰ ਚਾਹੇਗਾ ਉਹੀ ਹੋਵੇਗਾ, ਧਮਕੀਆਂ ਤੇ ਡਰਾਵੇ ਸ਼ੋਭਦੇ ਨਹੀਂ। ਉਧਰ ਬੀਰਬਲ ਨੂੰ ਕਾਬਲ ਦੀ ਮੁਹਿੰਮ 'ਤੇ ਜਾਣ ਦਾ ਸੱਦਾ ਆ ਗਿਆ। ਉਹ ਇਸ ਮੁਹਿੰਮ ਵਿੱਚ ਯੂਸਫ਼ਜ਼ਈਆਂ ਹੱਥੋਂ ਮਾਰਿਆ ਗਿਆ। ਇਸ ਹਾਰ ਦੇ ਫਲਸਰੂਪ ਸੰਨ ਪੰਦਰਾਂ ਸੌ ਛਿਆਸੀ ਈਸਵੀ ਵਿੱਚ ਅਕਬਰ ਆਪਣੀ ਰਾਜਧਾਨੀ ਆਗਰਾ ਤੋਂ ਆਰਜ਼ੀ ਤੌਰ 'ਤੇ ਲਾਹੌਰ ਬਣਾਉਣੀ ਪਈ। ਅਕਬਰ ਬਾਦਸ਼ਾਹ ਪਾਸ ਸ਼ਿਕਾਇਤ। ਪ੍ਰਿਥੀਏ ਨੇ ਉਕਤ ਮੁਜਰਮਾਨਾ ਕ੍ਰਿਮੀਨਲ ਹਰਕਤਾਂ ਦੇ ਇਲਾਵਾ ਹੋਰ ਕੋਝੀਆਂ ਹਰਕਤਾਂ ਵੀ ਜਾਰੀ ਰੱਖੀਆਂ। ਇੱਥੋਂ ਤੱਕ ਕਿ ਅਕਬਰ ਬਾਦਸ਼ਾਹ ਕੋਲ ਸ਼ਿਕਾਇਤ ਕੀਤੀ ਕਿ ਗੁਰਗੱਦੀ ਜਿਸ ਉੱਤੇ ਉਸ ਦਾ ਹੀ ਹੱਕ ਬਣਦਾ ਹੈ, ਉਸ ਨੂੰ ਦਿਵਾਈ ਜਾਵੇ। ਪਰ ਬਾਦਸ਼ਾਹ ਦੇ ਸੁਹਿਰਦ ਸਲਾਹਕਾਰ ਨੇ ਉਸ ਨੂੰ ਦੱਸ ਦਿੱਤਾ ਕਿ ਇਹ ਕੋਈ ਵਿਰਸਤ ਵਿੱਚ ਵਿਰਾਸਤ ਵਿੱਚ ਮਿਲਣ ਵਾਲੀ ਚੀਜ਼ ਨਹੀਂ, ਸਗੋਂ ਇੱਕ ਵੱਡੀ ਜ਼ਿੰਮੇਵਾਰੀ ਹੈ, ਜੋ ਅੱਲਾਹ ਦੀ ਮਿਹਰ ਸਦਕਾ ਹੀ ਮਿਲਦੀ ਹੈ। ਪਹਿਲੇ ਤਿੰਨਾਂ ਗੁਰਾ ਗੁਰੂ ਸਾਹਿਬਾਨਾਂ ਨੇ ਇਹ ਜ਼ਿੰਮੇਵਾਰੀ ਆਪਣੇ ਪੁੱਤਰਾਂ ਨੂੰ ਛੱਡ ਕੇ ਸੁਯੋਗ ਪੁਰਸ਼ਾਂ ਨੂੰ ਹੀ ਬਖਸ਼ੀ ਸੀ। ਸੋ ਅਕਬਰ ਵੱਲੋਂ ਕੋਰਾ ਜਵਾਬ ਅਕਬਰ ਵੱਲੋਂ ਕੋਰਾ ਜਵਾਬ ਮਿਲ ਗਿਆ। ਹੋਰ ਕੋਝੇ ਢੰਗ ਤਰੀਕੇ। ਪ੍ਰਿਥੀਏ ਨੇ ਇੱਕ ਫੌਜਦਾਰ ਸੁਲਹੀ ਖਾਂ ਨੂੰ ਰਿਸ਼ਵਤ ਦੇ ਕੇ ਆਪਣੇ ਨਾਲ ਗੰਢ ਲਿਆ। ਸੁਲਹੀ ਖਾਂ ਨੇ ਆਪਣੇ ਭਤੀਜੇ ਸੁਲਭੀ ਖਾਂ ਨੂੰ ਭੇਜਿਆ ਕਿ ਗੁਰੂ ਜੀ ਨਾਲ ਸਿੱਝੇ। ਜਦ ਗੁਰੂ ਜੀ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਉਹਨਾਂ ਆਖਿਆ ਕਿ ਇਹ ਸਭ ਠੀਕ ਹੀ ਹੋਵੇਗਾ। ਸਾਡੇ ਕੋਲ ਦੋ ਐਸੇ ਹਥਿਆਰ ਹਨ, ਗਰੀਬੀ ਗੁਰਜ ਹੈ ਅਤੇ ਸੰਗਤ ਧੂੜ ਖੰਡਾ ਹੈ, ਜਿਨ੍ਹਾਂ ਅੱਗੇ ਕੋਈ ਵਿਕਾਰੀ ਟਿਕ ਨਹੀਂ ਸਕਦਾ। ਗਰੀਬੀ ਸਦਾ ਹਮਾਰੀ, ਖੰਨਾ ਸਗਲ ਰੇ ਨਛਾਰੀ, ਇਸ ਆਗੈ ਕੋ ਨ ਟਿਕੈ ਵਿਕਾਰੀ। ਅੰਗ ਛੇ ਸੌ ਅਠਾਈ। ਸੁਲਭੀ ਖਾਂ ਅਜੇ ਬਿਆਸ ਹੀ ਸੀ ਕਿ ਉਸ ਦਾ ਤਨਖ਼ਾਹ ਸੰਬੰਧੀ ਕਿਸੇ ਸੱਯਦ ਹਸਨ ਅਲੀ ਨਾਲ ਝਗੜਾ ਹੋ ਗਿਆ, ਜਿਸ ਨੇ ਉਸ ਨੂੰ ਕਤਲ ਕਰ ਦਿੱਤਾ। ਉਪਰੰਤ ਪ੍ਰਿਥੀਏ ਨੇ ਸੁਲਹੀ ਖਾਂ ਨੂੰ ਆਪ ਕੁਝ ਕਰਨ ਲਈ ਪ੍ਰੇਰ ਲਿਆ। ਉਹ ਵੀ ਘੋੜੇ ਤੋਂ ਡਿੱਗ ਕੇ ਚੱਲਦੇ ਭੱਠੇ ਵਿੱਚ ਸੜ ਕੇ ਮਰ ਗਿਆ। ਜਦ ਗੁਰੂ ਜੀ ਨੂੰ ਇਸ ਸਾਜ਼ਿਸ਼ ਦਾ ਪਤਾ ਲੱਗਾ ਤਾਂ ਉਹਨਾਂ ਵਾਹਿਗੁਰੂ ਦੇ ਧੰਨਵਾਦ ਵਿੱਚ ਕੁਝ ਸ਼ਬਦ ਰਚੇ, ਜਿਨ੍ਹਾਂ ਵਿੱਚੋਂ ਦੋ ਇਸ ਪ੍ਰਕਾਰ ਹਨ। ਸੁਲਹੀ ਤੇ ਨਾਰਾਇਣ ਰਾਖ, ਸੁਲਹੀ ਕਾ ਹਾਥ ਕਹੀ ਨ ਪਹੁੰਚੈ, ਸੁਲਹੀ ਹੋਏ ਮੂਆ ਨਾਪਾਕ। ਰਹਾਉ। ਕਾਢ ਕੁਠਾਰ ਖਸਮ ਸਿਰ ਕਾਟਿਆ, ਖਿਨ ਮਹਿ ਹੋਇ ਗਿਆ ਹੈ ਖਾਕ। ਮੰਦਾ ਚਿਤਵਤ ਚਿਤਵਤ ਪਚਿਆ, ਜਿਨ ਰਚਿਆ ਤਿਨ ਦੀਨਾ ਧਾਕ। ਪੁੱਤਰ ਮੀਤ ਧਨ ਕਿਛੂ ਨ ਰਹਿਓ, ਸੋ ਛੋਡ ਗਿਆ ਸਭ ਭਾਈ ਸਾਕ। ਕਹੋ ਨਾਨਕ ਤਿਸ ਪ੍ਰਭ ਬਲਿਹਾਰੀ, ਜਿਨ ਜਨ ਕਾ ਕੀਨੋ ਪੂਰਨ ਵਾਕ। ਅੰਗ ਅੱਠ ਸੌ ਪੱਚੀ। ਅਤੇ ਗਰੀਬਾ ਉਪਰ ਜੇ ਖਿੰਝੈ ਦਾੜ੍ਹੀ, ਪਾਰਬ੍ਰਹਮ ਸਾ ਅਗਨ ਮਹਿ ਸਾੜੀ। ਪੂਰਾ ਨਿਆਉ ਕਰੇ ਕਰਤਾਰ, ਆਪਣੇ ਦਾਸ ਕੋ ਰਾਖਨਹਾਰ। ਰਹਾਉ। ਆਦਿ ਜੁਗਾਦਿ ਪ੍ਰਗਟ ਪ੍ਰਤਾਪ, ਨਿੰਦਕ ਮੂਆ ਉਪਜ ਵਡ ਤਾਪ। ਤਿਨ ਮਾਰਿਆ ਜੇ ਰਖੇ ਨ ਕੋਇ, ਆਗੈ ਪਾਛੈ ਮੰਦੀ ਸੋਇ। ਆਪਣੇ ਦਾਸ ਰਾਖੈ ਕੰਠ ਲਾਏ, ਸਰਣ ਨਾਨਕ ਹਰਿ ਨਾਮ ਧਿਆਏ। ਅੰਗ ਇੱਕ ਸੌ ਨੜਿਨਵੇਂ। ਪ੍ਰੋਫੈਸਰ ਪੂਰਨ ਸਿੰਘ ਜੀ ਨੇ ਠੀਕ ਲਿਖਿਆ ਹੈ ਕਿ ਹੁਣ ਗੁਰੂ ਜੀ ਦੀ ਨਿੱਜ ਦੀ ਜਾਂ ਦਾਤ ਦੀ ਗੱਲ ਨਹੀਂ ਸੀ, ਇਹ ਸੰਗਤ ਤੇ ਪੰਥ ਦੀ ਗੱਲ ਸੀ। ਲਾਹੌਰ ਦਾ ਕਾਲ। ਗੁਰੂ ਅਰਜਨ ਦੇਵ ਜੀ ਨੂੰ ਗੁਰਗੱਦੀ ਦੀ ਜ਼ਿੰਮੇਵਾਰੀ ਮਿਲਿਆਂ ਸਤਾਰਾਂ ਸਾਲ ਹੋ ਗਏ ਸਨ, ਪਰ ਉਹ ਉਸਾਰੀ ਦੇ ਕੰਮਾਂ ਵਿੱਚ ਇੰਨੇ ਰੁੱਝੇ ਰਹਿੰਦੇ ਸਨ ਕਿ ਲਾਹੌਰ ਜਾਣਾ ਨਾ ਹੋ ਸਕਿਆ। ਭਾਵੇਂ ਸਾਈਂ ਮੀਆਂ ਮੀਰ ਜੀ ਤੇ ਤਾਇਆ ਸਿਹਾਰੀ ਮੱਲ ਜੀ ਬਾਰ-ਬਾਰ ਸੱਦਦੇ ਰਹਿੰਦੇ ਸਨ। ਇੱਕ ਵਾਰ ਗੁਰੂ ਜੀ ਨੂੰ ਪਤਾ ਲੱਗਾ ਕਿ ਲਾਹੌਰ ਸ਼ਹਿਰ ਵਿੱਚ ਕਾਲ ਪੈ ਗਿਆ ਹੈ ਤੇ ਬਹੁਤ ਲੋਕ ਭੁੱਖ ਨਾਲ ਮਰ ਰਹੇ ਸਨ। ਗੁਰੂ ਜੀ ਨੇ ਤੁਰੰਤ ਲਾਹੌਰ ਜਾਣਾ ਕੀਤਾ ਤੇ ਭੁੱਖਮਰੀ ਦੇ ਸ਼ਿਕਾਰ ਲੋਕਾਂ ਨੂੰ ਦਫ਼ਨਾਉਣ ਤੇ ਉਹਨਾਂ ਦਾ ਸਤਿਕਾਰ ਕਰਨ ਦੇ ਉਪਰਾਲਿਆਂ ਦੇ ਨਾਲ-ਨਾਲ ਗੁਰੂ ਘਰ ਨਾਲੋਂ ਗੁਰੂ ਘਰ ਵੱਲੋਂ ਲੰਗਰ ਵੀ ਚਾਲੂ ਕਰ ਦਿੱਤਾ। ਦੂਰ ਦੁਰਾਡੇ ਰਹਿੰਦੇ ਸਿੱਖਾਂ ਨੂੰ ਦਸਵੰਧ ਦੀ ਰਕਮ ਤੁਰੰਤ ਭੇਜਣ ਦੇ ਸੁਨੇਹੇ ਭੇਜੇ। ਨਾਲ ਹੀ ਬਾਉਲੀ ਸਾਹਿਬ ਅਤੇ ਜਨਮ ਅਸਥਾਨ ਗੁਰੂ ਰਾਮਦਾਸ ਜੀ ਨਵੇਂ ਸਿਰਿਓਂ ਉਸਾਰੀ ਕਰਨ ਦੀ ਵਿਉਂਤ ਬਣਾਈ, ਜਿਸ ਨਾਲ ਲੋਕਾਂ ਨੂੰ ਰੁਜ਼ਗਾਰ ਮਿਲਿਆ ਤੇ ਕੁਝ ਸੁੱਖ ਦਾ ਸਾਹ ਆਇਆ। ਹਰ ਪਾਸੇ ਗੁਰੂ ਜੀ ਦੀ ਵਾਹ-ਵਾਹ ਹੋਣ ਲੱਗ ਪਈ। ਗੁਰੂ ਜੀ ਦੇ ਗੁਰੂ ਜੀ ਨੇ ਅੱਠ ਮਹੀਨੇ ਪੂਰੀ ਤਨਦੇਹੀ ਨਾਲ ਲਾਹੌਰ ਵਿੱਚ ਘਾਲਣਾ ਘਾਲੀ।
ਅਤੇ ਲੋਕਾਂ ਦਾ ਸੰਕਟ ਹਰਨ ਕੀਤਾ। ਉਹ ਆਪ ਲਾਸ਼ਾਂ ਚੁੱਕਦੇ ਤੇ ਟਿਕਾਣੇ ਲਗਾਉਂਦੇ ਰਹੇ। ਲੋਕ ਧੰਨ ਗੁਰੂ ਅਰਜਨ, ਧੰਨ ਗੁਰੂ ਅਰਜਨ ਕਰਦੇ ਰਹੇ। ਜਨਮ ਅਸਥਾਨ ਡੱਬੀ ਬਾਜ਼ਾਰ। ਬਾਉਲੀ ਸਾਹਿਬ ਦੀ ਉਸਾਰੀ ਦਾ ਪੂਰਾ ਕਾਰਜ ਆਪ ਜੀ ਨੇ ਭਾਈ ਕਰਮ ਚੰਦ ਤੇ ਭਾਈ ਧਰਮ ਚੰਦ ਜੀ ਦੇ ਹਵਾਲੇ ਕਰ ਦਿੱਤਾ। ਭਾਈ ਗੁਰਦਾਸ ਜੀ ਨੇ ਗੁਰੂ ਜੀ ਦੇ ਤਾਇਆ ਭਾਈ ਸਿਹਾਰੀ ਮੱਲ ਦਾ ਨਾਂ ਸੋਢੀ ਦਾ ਸੋਢੀ ਘਰ ਦਾ ਸਨਮੁਖ ਸਿੱਖ ਕਰਕੇ ਆਦਰ ਦਿੱਤਾ ਹੈ। ਉਹ ਗੁਰੂ ਜੀ ਅਤੇ ਸੰਗਤਾਂ ਦੀ ਟਹਿਲ ਸੇਵਾ ਕਰਕੇ ਖੁਸ਼ੀਆਂ ਪ੍ਰਾਪਤ ਕਰਦੇ। ਇੱਕ ਦਿਨ ਜਦ ਗੁਰੂ ਜੀ ਨੇ ਕਿਹਾ ਕਿ ਤਾਇਆ ਜੀ, ਸੇਵਾ ਤਾਂ ਤੁਹਾਨੂੰ ਤੁਹਾਡੀ ਕਰਨੀ ਚਾਹੀਦੀ ਹੈ, ਸੇਵਾ ਸਾਨੂੰ ਤੁਹਾਡੀ ਕਰਨੀ ਚਾਹੀਦੀ ਹੈ, ਉਲਟੀ ਤੁਸੀਂ ਹੀ ਸੇਵਾ 'ਚ ਰੁੱਝੇ ਰਹਿੰਦੇ ਹੋ, ਤਾਂ ਸਿਹਾਰੀ ਮੱਲ ਜੀ ਨੇ ਗੁਰੂ ਜੀ ਦੇ ਚਰਨ ਪਕੜ ਲਏ ਤੇ ਬੇਨਤੀ ਕੀਤੀ ਕਿ ਤੁਸੀਂ ਮਹਾਂਪੁਰਖ ਹੋ, ਸਿੱਖੀ ਦੀ ਦਾਤ ਬਖਸ਼ੋ। ਗੁਰੂ ਜੀ ਨੇ ਨਿਮਰਤਾ ਵੇਖ ਆਖਿਆ, ਤਾਇਆ ਜੀ, ਤੁਹਾਡਾ ਮਨ ਨੀਵਾਂ ਹੈ, ਤੁਹਾਨੂੰ ਸਿੱਖੀ ਦੀ ਦਾਤ ਪ੍ਰਾਪਤ ਹੈ। ਭਾਈ ਸਾਈਂ ਦਿੱਤਾ ਤੇ ਸੈਦੋ ਵੀ ਗੁਰੂ ਅਮਰਦਾਸ ਜੀ ਨੂੰ ਲਾਹੌਰ ਲੈ ਗਏ ਲੈ ਗਏ ਸਨ। ਇਹਨਾਂ ਦੀ ਸੇਵਾ ਤੋਂ ਖੁਸ਼ ਹੋ ਕੇ ਗੁਰੂ ਜੀ ਨੇ ਆਖਿਆ, ਕੁਛ ਮੰਗੋ। ਉਹਨਾਂ ਬੇਨਤੀ ਕੀਤੀ, ਗੁਰੂ ਨਾਨਕ ਸਾਹਿਬ ਬਚਨ ਕਰ ਗਏ ਸਨ, ਲਾਹੌਰ ਸ਼ਹਿਰ ਜ਼ਹਿਰ ਕਹਿਰ ਆਖ ਗਏ ਸਨ, ਅਸੀਂ ਕਿਵੇਂ ਜ਼ਹਿਰ ਕਹਿਰ ਤੋਂ ਬਚ ਸਕਦੇ ਹਾਂ? ਗੁਰੂ ਅਮਰਦਾਸ ਜੀ ਨੇ ਲਾਹੌਰ ਸ਼ਹਿਰ ਅੰਮ੍ਰਿਤਸਰ ਸਿਫਤੀ ਦਾ ਘਰ ਬਚਨ ਕੀਤੇ ਤੇ ਆਖਿਆ ਕਿ ਲਾਹੌਰ ਸ਼ਹਿਰ ਵਿੱਚ ਰਹਿ ਕੇ ਜ਼ਹਿਰ ਕਹਿਰ ਦੇ ਘਰ ਚਲੇ ਜਾਂਦੇ ਹਨ, ਅੰਮ੍ਰਿਤਸਰ ਦੇ ਹੀ ਵਾਸੀ ਹਨ। ਜਿੱਥੇ ਸੰਗਤ ਹੋਵੇ, ਉੱਥੇ ਅੰਮ੍ਰਿਤ ਵੇਲੇ ਜਾਣਾ, ਸ਼ਬਦ ਦੀ ਵਿਚਾਰ ਕਰਨੀ। ਸੈਦੋ ਨੂੰ ਵੀ ਸ਼ਬਦ ਦੀ ਵਿਚਾਰ ਕਰਨ ਲਈ ਕਿਹਾ। ਭਾਈ ਕਲਿਆਣਾ, ਜੋ ਬਹੁਤ ਸੂਰਮਾ ਸੀ, ਗੁਰੂ ਜੀ ਦੇ ਕੋਲ ਹਾਜ਼ਰ ਹੋਇਆ ਤੇ ਆਪਣੀ ਬਹਾਦਰੀ ਦੀ ਗੱਲ ਦੱਸੀ ਕਿ ਮੇਰੇ ਵਿੱਚ ਇਤਨਾ ਬਲ ਹੈ ਕਿ ਮੈਂ ਦੁਸ਼ਮਣ ਦੇ ਦਲਾਂ ਵਿੱਚ ਸ਼ਸਤਰ ਚਲਾ ਕੇ ਆਪਣੇ ਦਲਾਂ ਵਿੱਚ ਆ ਸਕਦਾ ਹਾਂ। ਗੁਰੂ ਜੀ ਦੇ ਦਲਾਂ ਵਿੱਚ ਸ਼ਸਤਰ ਚਲਾ ਕੇ ਗੁਰੂ ਜੀ ਨੇ ਬਚਨ ਕੀਤਾ ਕਿ ਇਹਨਾਂ ਹਾਠਾਂ ਵਿੱਚ ਸ਼ਸਤਰ ਚਲਾਉਣੇ ਸੌਖੇ ਸਨ, ਪਰ ਜੋ ਅਗਿਆਨ ਦੀ ਹਾਠ ਹੈ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੀ ਫੌਜ ਹੈ, ਜੋ ਗੁਰੂ ਸ਼ਬਦ ਰਾਹੀਂ ਇਤਨਾ ਤੇ ਕਾਬੂ ਪਾਉਂਦਾ ਹੈ, ਉਹ ਸੂਰਮਾ ਹੈ। ਭਾਈ ਕਲਿਆਣਾ ਜੀ ਨੇ ਇਹਨਾਂ ਹਾਠਾਂ ਤੇ ਕਾਬੂ ਪਾਉਣ ਦੀ ਵਿਧੀ ਪੁੱਛੀ ਤਾਂ ਗੁਰੂ ਜੀ ਨੇ ਫਰਮਾਇਆ ਕਿ ਜੋ ਨਿਮਰਤਾ ਦੀ ਸੰਜੋਅ ਪਹਿਨੇ, ਸਾਧ ਸੰਗਤ ਦੀ ਸੈਨਾ ਨਾਲ ਮੋਹ ਰੱਖੇ, ਮਿਹਨ ਸਿਮਰਨ ਦਾ ਸ਼ਸਤਰ ਤੇ ਢਾਲ ਗੁਰ ਸ਼ਬਦ ਦੀ ਰੱਖੇ, ਤਾਂ ਕਦੇ ਹਾਰ ਨਹੀਂ ਖਾਣੀ ਪਵੇਗੀ। ਮੀਆਂ ਮੀਰ ਜੀ ਤੇ ਹੋਰ ਫ਼ਕੀਰ। ਮੀਆਂ ਮੀਰ ਜੀ ਤੇ ਹੋਰ ਫ਼ਕੀਰ ਰੋਜ਼ ਸੰਗਤ ਵਿੱਚ ਜੁੜਦੇ। ਕਦੇ-ਕਦੇ ਗੁਰੂ ਜੀ ਵੀ ਉਹਨਾਂ ਦੇ ਡੇਰੇ ਜਾ ਆਉਂਦੇ। ਇਸ ਤਰ੍ਹਾਂ ਗੁਰੂ ਜੀ ਦਾ ਪਿਆਰ ਵੇਖ ਕੇ ਸਾਰੇ ਪੀਰ ਫ਼ਕੀਰ ਸੰਗਤ ਵਿੱਚ ਆਉਣ ਲੱਗ ਪਏ। ਇਹਨਾਂ ਵਿੱਚ ਮੁਸਲਮਾਨ ਭੀਲੋ ਵਾਲੀਆ, ਸ਼ੇਖ ਭਲੀ ਸ਼ਾਹ, ਸ਼ਾਹ ਇਨਾਇਤ ਕਾਦਰੀ ਅਤੇ ਸ਼ਾਹ ਹੁਸੈਨ ਦਾ ਵਿਸ਼ੇਸ਼ ਨਾਮ ਹੈ। ਇਹਨਾਂ ਤੋਂ ਇਲਾਵਾ ਭਗਤ ਸ਼ੰਭੂ ਨਾਥ, ਰਾਮਦਾਸ ਛੱਜੂ ਤੇ ਪੀਲੂ ਵੀ ਦਰਸ਼ਨਾਂ ਨੂੰ ਆਏ ਤੇ ਗੁਰੂ ਜੀ ਦਾ ਅਮਲੀ ਜੀਵਨ ਦੇਖ ਕੇ ਬਹੁਤ ਪ੍ਰਸੰਨ ਹੋਏ। ਨਾਜ਼ਰ ਤਾਹਰ ਤੇਗ ਤੇ ਫੌਜਦਾਰ ਹੁਸੈਨ ਖਾਨ ਵੀ ਗੁਰੂ ਜੀ ਦਾ ਸ਼ੁਕਰੀਆ ਕਰਨ ਆਏ। ਗੁਰੂ ਜੀ ਨੇ ਉਪਦੇਸ਼ ਦਿੱਤਾ ਕਿ ਹਰ ਇੱਕ ਨਾਲ ਨਿਆਂ ਕਰਨਾ ਤੇ ਹਰ ਗਰੀਬ ਦੀ ਸਹਾਇਤਾ ਕਰਨਾ ਹੁਕਮਰਾਨ ਦਾ ਫਰਜ਼ ਹੋਇਆ ਕਰਦਾ ਹੈ। ਵਜ਼ੀਰ ਖਾਂ। ਇੱਕ ਵਾਰ ਵਜ਼ੀਰ ਖਾਨ ਆਪਣੇ ਧਿਆਨ ਜਾ ਰਹੇ ਸਨ। ਇੱਕਦਮ ਭਾਨੂੰ ਨਾਂ ਦੇ ਸਿੱਖ ਦੇ ਘਰੋਂ ਸੁਖਮਨੀ ਸਾਹਿਬ ਦੇ ਪਾਠ ਦੀ ਆਵਾਜ਼ ਆਈ। ਵਜ਼ੀਰ ਖਾਨ ਦੇ ਮਨ ਨੂੰ ਐਸੀ ਸ਼ਾਂਤੀ ਮਿਲੀ ਕਿ ਉਹ ਉਚੇਚਾ ਪਾਠ ਸੁਣਨ ਆਇਆ। ਇਸ ਤੋਂ ਬਾਅਦ ਉਹਨਾਂ ਨੇਮ ਬਣਾ ਲਿਆ ਕਿ ਪਾਠ ਸੁਣ ਕੇ ਹੀ ਮੂੰਹ ਵਿੱਚ ਕੁਝ ਪਾਉਣਾ ਹੈ। ਵਜ਼ੀਰ ਖਾਂ ਭਾਵੇਂ ਆਪ ਪ੍ਰਸਿੱਧ ਹਾਕਮ ਹਕੀਮ ਸੀ, ਪਰ ਉਸ ਤੋਂ ਆਪਣੇ ਜਲੋਦਰ ਦੇ ਰੋਗ ਦਾ ਇਲਾਜ ਨਾ ਹੋ ਸਕਿਆ। ਭਾਈ ਭਾਨੂੰ ਦੇ ਕਹਿਣ ਉੱਤੇ ਉਹ ਅੰਮ੍ਰਿਤਸਰ ਦੇ ਦਰਸ਼ਨਾਂ ਨੂੰ ਆਇਆ ਤੇ ਬਾਬਾ ਬੁੱਢਾ ਜੀ ਨਾਲ ਮੇਲ ਹੋਇਆ। ਜਦ ਬਾਬਾ ਜੀ ਨੂੰ ਉਸ ਨੇ ਆਪਣਾ ਰੋਗ ਦੱਸਿਆ ਤਾਂ ਬਾਬਾ ਜੀ ਨੇ ਉਸ ਨੂੰ ਪੇਟ ਦੇ ਭਾਰ ਲੇਟਣ ਲਈ ਆਖਿਆ ਤੇ ਕਾਰ ਦੀ ਟੋਕਰੀ ਉਸ ਉੱਤੇ ਸੁਟਵਾਈ ਕੇ ਉਹ ਨਰੋਅ ਹੋ ਕੇ ਗੁਰੂ ਜੀ ਪਾਸ ਲਾਹੌਰ ਆਇਆ। ਗੁਰੂ ਜੀ ਨੇ ਉਸ ਦੀ ਹਲੀਮੀ ਦੀ ਬਹੁਤ ਸਿਫ਼ਤ ਕੀਤੀ। ਦਰਵੇਸ਼ੀ ਦਾ ਗੁਣ ਹੋਏ ਪੈ ਖਾਕ ਫ਼ਕੀਰ ਮੁਸਾਫ਼ਰ ਇਹੋ ਦਰਵੇਸ਼ ਕਬੂਲ ਦਰਾ ਦੱਸਿਆ। ਪਾਕ ਉਹੀ ਹੈ ਜਿਸ ਦਾ ਸੱਚ ਵਿੱਚ ਯਕੀਨ ਪੱਕਾ ਹੈ, ਉਹ ਕਦੇ ਨਹੀਂ ਮਰਦਾ ਜੋ ਮਾਰਫ਼ਤ ਵਿੱਚ ਚਲਾ ਗਿਆ ਤੇ ਕਬੂਲ ਉਹੀ ਹੈ ਜੋ ਸਿਦਕ ਸਬੂਰੀ ਵਿੱਚ ਰਹਿੰਦਾ ਹੈ। ਬੰਦਗੀ ਉਹੀ ਪ੍ਰਵਾਨ ਹੈ ਜਿਸ ਤੋਂ ਮਿਹਰ ਉਪਜਦੀ ਹੈ। ਸੀਲ ਸੰਜਮ ਵਿੱਚ ਰਹਿਣਾ ਹੀ ਸੁੰਨਤ ਦਾ ਬੰਧਾਨ ਹੈ। ਅੱਲਾਹ ਦੀ ਯਾਦ, ਨਾ ਵਿਸਾਰਨਾ, ਸਬਰ ਰੱਖਣਾ, ਹਲੀਮੀ ਵਿੱਚ ਰਹਿਣਾ, ਵੰਡ ਖਾਣ ਤੇ ਮਨ 'ਤੇ ਕਾਬੂ ਰੱਖਣਾ, ਇਹ ਪੰਜ ਨਮਾਜ਼ਾਂ ਹਨ। ਅੰਤ ਵਿੱਚ ਇਹ ਸ਼ਬਦ ਉਚਾਰਿਆ। ਜਾ ਕੋ ਮਿਹਰ ਮਿਹਰ ਮਿਹਰਵਾਨਾ, ਸੋਈ ਮਰਦ ਮਰਦ ਮਰਦਾਨਾ। ਸੋਈ ਸੇਖ ਮਸਾਇਖ ਹਾਜੀ, ਜੋ ਸੋ ਬੰਦਾ ਜਿਸ ਨਦਰ ਨਰਾਂ। ਅੰਗ ਇੱਕ ਹਜ਼ਾਰ ਤਰਿਆਸੀ। ਵਜ਼ੀਰ ਖਾਂ ਚਿਨੌਟ ਦਾ ਰਹਿਣ ਵਾਲਾ ਸੀ। ਅਰਬੀ ਫ਼ਾਰਸੀ ਦੀ ਤਾਲੀਮ ਪਾ ਕੇ ਉਸਨੇ ਹਕੀਮੀ ਸਿੱਖੀ ਸੀ। ਉਸਨੇ ਨੂਰ ਜਹਾਂ ਦੇ ਇੱਕ ਬੱਜਰ ਰੋਗ ਦਾ ਇਲਾਜ ਕੀਤਾ, ਜਿਸ ਨਾਲ ਉਸ ਦੀ ਬਹੁਤ ਪ੍ਰਸਿੱਧੀ ਹੋਈ। ਉਹ ਗੁਰੂ ਘਰ ਦਾ ਪੱਕਾ ਸ਼ਰਧਾਲੂ ਸੀ, ਜਿਸ ਨੇ ਕਈ ਮੌਕਿਆਂ 'ਤੇ ਜਹਾਂਗੀਰ ਤੇ ਫਿਰ ਸ਼ਾਹਜਹਾਂ ਦੀਆਂ ਗੁਰੂ ਘਰ ਬਾਰੇ ਗ਼ਲਤਫ਼ਹਿਮੀਆਂ ਦੂਰ ਕੀਤੀਆਂ ਸਨ। ਸਿੱਖ ਇਤਿਹਾਸ ਵਿੱਚ ਉਸ ਦਾ ਨਾਮ ਬਹੁਤ ਉੱਚਾ ਹੈ। ਲਾਹੌਰ ਵਿੱਚ ਵਜ਼ੀਰ ਖਾਂ ਵੱਲੋਂ ਬਣਾਈ ਮਸੀਤ ਪਹਿਲੀ ਮਸੀਤ ਹੈ। ਗੁਰੂ ਘਰ ਦੀ ਲੰਗਰ ਦੀ ਪ੍ਰਥਾ, ਜਿਸ ਨੇ ਲਾਹੌਰ ਦੀ ਭੁੱਖਮਰੀ ਵਿੱਚ ਵੱਡਾ ਯੋਗਦਾਨ ਪਾਇਆ ਸੀ, ਉਸ ਤੋਂ ਪ੍ਰਭਾਵਿਤ ਹੋ ਕੇ ਵਜ਼ੀਰ ਖਾਂ ਨੇ ਆਪਣੀ ਮਸੀਤ ਦੇ ਨਾਲ ਲੰਗਰ ਚਾਲੂ ਕੀਤਾ, ਲਾਇਬ੍ਰੇਰੀ ਕਾਇਮ ਕੀਤੀ ਅਤੇ ਸ਼ਫ਼ਾਖਾਨਾ ਵੀ ਬਣਵਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਖੇਪ ਜੀਵਨੀ ਸ੍ਰੀ ਗੁਰੂ ਅਰਜਨ ਦੇਵ ਜੀ, ਸ਼ਹੀਦਾਂ ਦੇ ਸਰਤਾਜ, ਬਾਣੀ ਦੇ ਬੋਹਿਥ, ਗੁਰੂ ਗ੍ਰੰਥ ਸਾਹਿਬ ਜੀ ਦੇ ਸੰਪਾਦਕ, ਲੇਖਕ ਮੁਖਤਾਰ ਸਿੰਘ ਗੁਰਾਇਆ।